ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਖੋਜਤ ਖੋਜਤ ਦਰਸ਼ਨ ਚਾਹੇ, ਭਾਂਤ ਭਾਂਤ ਬਨ ਬਨ ਹਬਗਾਹੇ। ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜੀਉ ਆਣ ਮਿਲਾਵੈ ਜੀਉ। ਖਟ ਸਾਸਤ ਵਿਚਰਤ ਮੁਖ ਗਿਆਨਾ, ਪੂਜਾ ਤਿਲਕ ਤੀਰਥ ਇਸ਼ਨਾਨਾ। ਨਿਵਲੀ ਕਰਮ ਆਸਣ 84, ਇਨ ਮੈਂ ਸ਼ਾਂਤ ਨ ਆਵੈ ਜੀਉ। ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਪਰਮਾਤਾ। ਇਕ ਖਿਨ ਹਿਰਦੈ ਸ਼ਾਂਤ ਨ ਆਵੈ, ਜੋਗੀ ਬਹੁੜ ਬਹੁੜ ਉਠ ਧਾਵੈ ਜੀਉ। ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਪ੍ਰਭ ਅਬਨਾਸੀ ਵਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਉ। ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਪ੍ਰਭ ਅਬਨਾਸੀ ਵਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ guru granth sahib ji ਦੇ ਪਾਵਨ ਅੰਕ 98 ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸੰਸਾਰ ਦੇ ਲੋਕ ਪਰਮੇਸ਼ਰ ਦੇ ਨਾਮ ਨੂੰ ਲਾਂਭੇ ਛੱਡ ਕੇ ਕਰਮ ਕਾਂਡਾਂ ਦੇ ਨਾਲ ਪਰਮਾਤਮਾ ਨੂੰ ਲੱਭਣ ਜਾਂਦੇ। ਉਹਨਾਂ ਦਾ ਧਰਮ ਹੈ, ਮੁਬਾਰਕ ਹੈ, ਪਰ ਉਹਦੀ ਉਦਾਹਰਨ ਸਤਿਗੁਰੂ ਜੀ ਸਾਨੂੰ ਦੇ ਰਹੇ। ਗੁਰੂ ਸੰਗਤ ਜੀ, ਸੰਸਾਰ ਦੇ ਵਿੱਚ ਤੀਰਥਾਂ ਤੇ ਜਾਣਾ, ਤਪ ਕਰਨੇ, ਦਾਨ ਦੇਣਾ, ਦਇਆ ਕਰਨੀ, ਇਹਦਾ ਫਲ ਕਿੰਨਾ ਕੁ ਮਿਲਦਾ? ਆਪ ਜੀ ਰੋਜ਼ ਪੜ੍ਹਦੇ ਹੋ, ਤੀਰਥ ਤਪ ਦਇਆ ਦਤ ਦਾਨ। ਮੇਰੇ ਸਤਿਗੁਰੂ ਕਹਿੰਦੇ ਜੇ ਕੋ ਪਾਵੈ ਤਿਲ ਕਾ ਮਾਨ। ਇੱਕ ਹੁੰਦਾ ਸਹਿਜ ਜੋਗ, ਦੂਸਰਾ ਹੈ ਹਠ ਜੋਗ। ਹਠ ਮਨ ਸ਼ਾਮਲ ਨਹੀਂ ਹੈ, ਮਨ ਨਹੀਂ ਕਰਦਾ ਪਰ ਕਰ ਰਿਹਾ, ਔਰ ਸਰੀਰ ਨੂੰ ਪਰੇਸ਼ਾਨ ਕਰਕੇ। ਸਹਿਜ ਜੋਗ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਉਹਦੇ ਨਾਮ ਨਾਲ ਸਾਂਝ ਪਾ। ਸਤਿਗੁਰੂ ਕਹਿੰਦੇ ਇੱਕ ਨਹੀਂ ਅਨੇਕਾਂ ਹੀ ਉਹਨੂੰ ਲੱਭ ਰਹੇ ਆ। ਖੋਜਤ ਖੋਜਤ ਦਰਸ਼ਨ ਚਾਹੇ, ਪਰ ਉਹਨਾਂ ਨੇ ਲੱਭਿਆ ਕਿੱਥੇ ਹੈ? ਭਾਂਤ ਭਾਂਤ ਬਨ ਬਨ ਅਬਗਾਹੇ। ਹੁਣ ਜੰਗਲ ਵੀ ਇੱਕ ਤਰ੍ਹਾਂ ਦਾ ਥੋੜ੍ਹੇ ਹੁੰਦਾ, ਕਿਸੇ ਜੰਗਲ ਵਿੱਚ ਕਿਸੇ ਤਰ੍ਹਾਂ ਦੇ ਦਰਖਤ ਹੁੰਦੇ ਆ, ਕਿਸੇ ਜੰਗਲ ਵਿੱਚ ਕਿਸੇ ਤਰ੍ਹਾਂ ਦੇ ਦਰਖਤ ਹੁੰਦੇ। ਸਭ ਕਹਿੰਦੇ ਭਾਂਤ ਭਾਂਤ ਬਨ ਬਨ ਅਵਗਾਹੇ, ਅਨੇਕਾਂ ਭਾਂਤਾਂ ਦੇ ਜੰਗਲਾਂ ਦੇ ਵਿੱਚ ਘੁੰਮਦਾ ਫਿਰਦਾ। ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਨਾ, ਕਾਹੇ ਰੇ ਬਨ ਖੋਜਣ ਜਾਈ। ਰੱਬ ਕੋਈ ਜੰਗਲਾਂ ਦੇ ਵਿੱਚ ਥੋੜ੍ਹੇ ਬੈਠਾ। ਸਰਬ ਨਿਵਾਸੀ ਸਦਾ ਲੇਪਾ ਤੂੰ ਹੀ ਸੰਗ ਸਮਾਈ, ਉਹ ਤੇਰੇ ਤਾਂ ਅੰਦਰ ਬੈਠਾ। ਬਥੇਰੇ ਲੋਕ ਸਤਿਗੁਰੂ ਕਹਿੰਦੇ ਭਟਕ ਰਹੇ ਆ, ਭਾਂਤ ਭਾਂਤ ਬਨ ਬਨ ਅਵਗਾਹੇ। ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜੀਉ ਆਣ ਮਿਲਾਵੈ ਜੀਉ। ਹੁਣ ਕਈ ਸਿਰਫ ਰੱਬ ਦਾ ਇੱਕ ਸਰੂਪ ਮੰਨਦੇ ਆ ਕਿ ਪ੍ਰਮਾਤਮਾ ਨਿਰਗੁਣ ਹੈ, ਤੇ ਨਿਰਗੁਣ ਦੀ ਭਗਤੀ ਕਰਦੇ ਤੇ ਸਰਗੁਣ ਦੇ ਨਾਲ ਨਫ਼ਰਤ ਕਰਦੇ ਆ, ਸੰਸਾਰ ਨੂੰ ਛੱਡ ਦਿੰਦੇ। ਔਰ ਸੰਸਾਰ ਦੇ ਵਿੱਚ ਇੱਦਾਂ ਦੇ ਲੋਕ ਆ ਜਿਹੜੇ ਸਰਗੁਣ ਨਾਲ ਪਿਆਰ ਕਰਦੇ ਆ, ਨਿਰਗੁਣ ਨੂੰ ਭੁੱਲ ਜਾਂਦੇ। ਨਿਰਗੁਣ ਨੂੰ ਭੁੱਲ ਜਾਂਦੇ ਆ, ਸਰਗੁਣ ਨਾਲ ਪਿਆਰ ਕਰਦੇ। ਕਈ ਸਰਗੁਣ ਨੂੰ ਭੁੱਲ ਜਾਂਦੇ ਆ ਤੇ ਨਿਰਗੁਣ ਨੂੰ ਪਿਆਰ ਕਰਦੇ। ਸਤਿਗੁਰੂ ਕਹਿੰਦੇ ਨਹੀਂ ਭਾਈ, ਸਰਗੁਣ ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਅਸੀਂ ਸਰਗੁਣ ਵਿੱਚ ਰਹਿ ਕੇ ਨਿਰਗੁਣ ਦੀ ਪ੍ਰਾਪਤੀ ਕਰਨੀ।
ਸਭ ਕਹਿੰਦੇ ਉਹ ਮੇਰਾ ਪ੍ਰਮਾਤਮਾ ਜਿਹੜਾ, ਨਿਰਗੁਣ ਕਿਹਨੂੰ ਕਹਿੰਦੇ ਆ? ਜਿਹੜਾ ਤਿੰਨ ਗੁਣਾਂ ਦੇ ਵਿੱਚ ਨਹੀਂ ਆ, ਰਜੋ ਤਮੋ ਸਤੋ ਦੇ ਵਿੱਚ ਨਹੀਂ ਹੈ। ਸਰਗੁਣ ਜਿਹੜਾ ਤਿੰਨੇ ਗੁਣਾਂ ਦੇ ਵਿੱਚ ਹੈ। ਨਿਰਗੁਣ ਸਰਗੁਣ ਹਰ ਹਰ ਮੇਰਾ, ਉਹ ਮੇਰਾ ਪਰਮੇਸ਼ਰ ਜਿਹੜਾ ਸਭ ਜਗ੍ਹਾ ਹੈ। ਕੋਈ ਹੈ ਜੀਉ ਆਣ ਮਿਲਾਵੈ ਜੀਉ, ਕੋਈ ਮੈਨੂੰ ਪ੍ਰਭੂ ਦਾ ਪਿਆਰਾ ਮੈਨੂੰ ਉਸ ਪ੍ਰਭੂ ਨਾਲ ਮਿਲਾ ਦੇ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵਿਚਾਈ। ਕਾਹਦੇ ਵਾਸਤੇ? ਕਹਿੰਦੇ ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੇ ਹਰ ਹਰ ਨਾਮ ਤੇ। ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜੀਉ ਆਣ ਮਿਲਾਵੈ ਜੀਉ। ਖਟ ਸਾਸਤ ਵਿਚਰਤ ਮੁਖ ਗਿਆਨਾ। ਕਈ ਲੋਕ ਛੇ ਸ਼ਾਸਤਰ ਖਟ ਸਾਸਤ ਵਿਚਰਤ, ਉਹਨਾਂ ਦੀ ਵਿਚਾਰ ਕਰਦੇ, ਮੁਖ ਗਿਆਨਾ, ਉਹਨਾਂ ਸ਼ਾਸਤਰਾਂ ਦਾ ਵਿਚਾਰ ਕਰਕੇ ਪੜ੍ਹ ਕੇ ਵੀ ਮੁਖ ਦੇ ਨਾਲ ਗਿਆਨ ਦੀਆਂ ਗੱਲਾਂ ਕਰਦੇ। ਖਟ ਸਾਸਤ ਵਿਚਰਤ ਮੁਖ ਗਿਆਨਾ, ਤੇ ਕੀ ਗਿਆਨ ਦਿੰਦੇ ਆ? ਪੂਜਾ ਤਿਲਕ ਤੀਰਥ ਇਸ਼ਨਾਨਾ, ਵੀ ਇਸ ਤਰੀਕੇ ਦੇ ਨਾਲ ਪੂਜਾ ਕਰਨੀ, ਇਸ ਤਰੀਕੇ ਦੇ ਨਾਲ ਤਿਲਕ ਲਾਉਣਾ, ਇਸ ਤਰੀਕੇ ਦੇ ਨਾਲ ਤੀਰਥਾਂ ਤੇ ਇਸ਼ਨਾਨ ਕਰਨ ਜਾਣਾ, ਇਹਦੇ ਨਾਲ ਮਿਲਦਾ ਕੁਛ? ਇੱਕ ਬਚਨ ਆਪ ਜੀ ਦੇ ਸਾਹਮਣੇ ਰੱਖਾਂ ਗੁਰੂ ਅਰਜਨ ਸਾਹਿਬ ਜੀ ਦਾ। ਸਭ ਕਹਿੰਦੇ ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਣ, ਕਹੂ ਨਾ ਭੀਜੇ ਸੰਜਮ ਸੁਆਮੀ ਬੋਲੇ ਮੀਠੇ ਬੈਣ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਖੋਜੇ ਸਭ ਤਾਂ ਕੋ ਬਿਖਮ ਨਾ ਲਜਾਈ ਲੈ। ਕਿੰਨੇ ਤਰੀਕਿਆਂ ਦੇ ਨਾਲ ਉਹਨੂੰ ਲੱਭਣ ਦਾ ਯਤਨ ਕਰਦੇ, ਪੂਜਾ ਕਰਦੇ ਆ, ਬਾਹਰੀ ਤੌਰ ਤੇ ਕਰਦੇ ਆ। ਜਿੱਦਾਂ ਹੁਣ ਇੱਕ ਉਦਾਹਰਣ ਹੈ, ਸਤਿਗੁਰੂ ਨੇ ਕਿਤੇ ਗੁਰਬਾਣੀ ਦੇ ਵਿੱਚ ਨਹੀਂ ਲਿਖਿਆ, ਨਾ ਸਾਡੀ ਮਰਯਾਦਾ ਵਿੱਚ, ਕਿ ਅਸੀਂ ਫੁੱਲ ਤੋੜ ਕੇ ਸਤਿਗੁਰੂ ਨੂੰ ਭੇਟਾ ਕਰੀਏ। ਸਤਿਗੁਰੂ ਕਹਿੰਦੇ ਕਿਸੇ ਦੀ ਮੌਤ ਕਰਕੇ ਰੱਬ ਥੋੜ੍ਹੇ ਖੁਸ਼ ਹੋਏਗਾ। ਭਾਈ ਸਾਹਿਬ ਭਾਈ ਵੀਰ ਸਿੰਘ ਲਿਖਦੇ ਹਨ, ਡਾਲੀ ਨਾਲੋਂ ਤੋੜ ਨਾ ਸਾਨੂੰ ਅਸੀਂ ਹੱਟ ਮਹਿਕ ਦੀ ਲਾਈ। ਕਿਤੇ ਰੱਬ ਖੁਸ਼ ਹੋ ਜਾਏ। ਖੁਸ਼ਬੂ ਉਨੀ ਦੇਰ ਆ ਫੁੱਲਾਂ ਦੇ ਵਿੱਚ ਜਿੰਨੇ ਤੱਕ ਉਹ ਟਾਹਣੀ ਦੇ ਨਾਲ ਲੱਗੇ ਰਹਿੰਦੇ।
ਸਭ ਕਹਿੰਦੇ ਭਾਈ ਬਾਹਰੀ ਤੌਰ ਤੇ ਜਿਹੜੀ ਤੂੰ ਪੂਜਾ ਕਰ ਰਿਹਾ, ਜੇ ਪੂਜਾ ਕਰਨੀ ਨਾ ਫਿਰ ਆਪਣਾ ਆਪ ਅਰਪਣ ਕਰ। ਪੂਜਾ ਪ੍ਰਾਣ ਸੇਵਕ ਜੇ ਸੇਵੈ ਇਨ ਬਿਧ ਸਾਹਿਬ ਰਬਤ ਰਹੇ। ਪੂਜਾ ਤਿਲਕ ਤੀਰਥ ਇਸ਼ਨਾਨਾ, ਨਿਵਲੀ ਕਰਮ ਆਸਣ 84, ਇਨ ਮੈਂ ਸ਼ਾਂਤ ਨਾ ਆਵੈ ਜੀਉ। ਨਿਵਲੀ ਕਰਮ, ਅੱਜ ਕੱਲ੍ਹ ਤਾਂ ਬਹੁਤ ਕੁਛ ਦਿਖਾਇਆ ਜਾਂਦਾ ਟੀਵੀ ਦੇ ਉੱਪਰ, ਪਰ ਗੁਰਮਤਿ ਇਸ ਨੂੰ ਨਹੀਂ ਮੰਨਦੀ। ਹੁਣ ਦਾ ਜਿਹੜਾ ਯੋਗ ਹੈ ਨਾ, ਉਹ ਤੁਹਾਨੂੰ ਲੋਕਾਂ ਨੂੰ ਇਸ ਤਰ੍ਹਾਂ ਭਰਮਾਉਂਦੇ ਆ ਵੀ ਆਹ ਕਰੋਗੇ ਆਹ ਬਿਮਾਰੀ ਠੀਕ ਹੋ ਜਾਏਗੀ, ਆਹ ਕਰੋਗੇ ਆਹ ਬਿਮਾਰੀ ਠੀਕ ਹੋ ਜਾਏਗੀ। ਪਰ ਉਹ ਤਾਂ ਇੱਕ ਭਗਤੀ ਨੂੰ ਸਮਝਦੇ ਆ ਕਿ ਰੱਬ ਨੂੰ ਪਾਉਣ ਦਾ ਰਸਤਾ ਸਮਝਦੇ ਆ। ਨਿਉਲੀ ਕਰਮ ਕਿ ਆਪਣੇ ਸਾਹ ਨੂੰ ਬਾਹਰ ਖਿੱਚ ਕੇ ਆਪਣੀਆਂ ਪੇਟ ਦੀਆਂ ਅੰਦਰਾਂ ਨੂੰ ਘੁਮਾਉਣਾ, ਜਿੱਦਾਂ ਬਾਬਾ ਰਾਮਦੇਵ ਕਰਦਾ। ਕਈ ਲੋਕ ਮਰ ਗਏ ਇਹ ਕੰਮ, ਇਹ ਆਸਣ ਕਰਦੇ, ਬੜਾ ਕਠਿਨ ਹੈ। ਸਤਿਗੁਰੂ ਕਹਿੰਦੇ ਕਰਦੇ ਆ ਨਿਵਲੀ ਕਰਮ ਆਸਣ 84, ਇੱਦਾਂ ਦੇ 84 ਆਸਣ ਹਨ, ਅਲੱਗ-ਅਲੱਗ ਤਰੀਕਿਆਂ ਦੇ ਆ। ਨਿਵਲੀ ਕਰਮ ਆਸਣ 84, ਗੁਰੂ ਸਾਹਿਬ ਕਹਿੰਦੇ ਭਾਵੇਂ 84 ਦੇ 84 ਕਰ ਲਾ, ਇਨ ਮੈਂ ਸ਼ਾਂਤ ਨਾ ਆਵੈ ਜੀਉ। ਇਹ ਕਰਨ ਦੇ ਨਾਲ ਵੀ ਤੈਨੂੰ ਸ਼ਾਂਤੀ ਨਹੀਂ ਆਈ। ਇਨ ਮੈਂ ਸ਼ਾਂਤ ਨਾ ਆਵੈ ਜੀਉ। ਅਨਕ ਬਰਖ ਕੀਏ ਜਪ ਤਪ, ਬਰਖ ਮਤਲਬ ਬਰਸ, ਕਿੰਨੇ ਸਾਲ ਜਪ ਤਪ ਕੀਤਾ। ਅਨਕ ਬਰਖ ਕੀਏ ਜਪ ਤਪ, ਗਵਨ ਕੀਆ ਧਰਤੀ ਪਰਮਾਤਾ। ਅੱਜ ਕੱਲ੍ਹ ਸਾਡੇ ਵੀ ਬਹੁਤ ਨਾਮ ਦਿੱਤੇ ਜਾਂਦੇ ਆ, ਐਦਾਂ ਕਰ ਲਓ, ਐਦਾਂ ਕਰ ਲਓ, ਪਰ ਉਹ ਪਰਮੇਸ਼ਰ ਜਿਹੜਾ ਗਿਣਤੀਆਂ ਦੇ ਨਾਲ ਨਹੀਂ ਮਿਲਦਾ, ਕਿਸੇ ਜਪ ਤਪ ਨਾਲ ਨਹੀਂ। ਕਈ ਲੋਕ ਨਾ ਸਵਾਲ ਕਰਦੇ, ਅਬ ਸੁਭਾਵਿਕ ਹੈ ਕਿ ਸਾਡੇ ਮਨ ਵਿੱਚ ਆ ਸਕਦਾ। ਅਰਦਾਸ ਕਰਦੇ ਆ ਨਾ ਆਪਾਂ, ਤੇ ਅਰਦਾਸ ਵਿੱਚ ਬੋਲਦੇ ਆ ਆਪਾਂ ਹੱਠੀਆਂ ਜਪੀਆਂ ਤਪੀਆਂ, ਵੀ ਤੁਸੀਂ ਵੀ ਤਾਂ ਬੋਲਦੇ ਹੋ ਨਾ। ਪਰ ਜਦੋਂ ਦੇਖੋ ਨਾ ਸਾਡੇ ਉਹਨਾਂ ਬਜ਼ੁਰਗਾਂ ਨੇ, ਉਹਨਾਂ ਗੁਰਮੁਖ ਪਿਆਰੇ ਵਿਦਵਾਨਾਂ ਨੇ ਕਿੰਨਾ ਸੋਹਣਾ ਅਰਦਾਸ ਵਿੱਚ ਦਰਜ ਕੀਤਾ। ਜਦੋਂ ਉਹਨੂੰ ਧਿਆਨ ਨਾਲ ਪੜ੍ਹੋਗੇ, ਹੱਠੀ ਕੌਣ ਹਨ, ਜਪੀ ਕੌਣ, ਤਪੀ ਕੌਣ ਹੈ? ਬੜਾ ਸੋਹਣਾ ਸਪਸ਼ਟ ਹੁੰਦਾ। ਹੱਠੀਆਂ, ਜਪੀਆਂ, ਤਪੀਆਂ ਨਾਲ ਲਿਖਿਆ ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਸਪਸ਼ਟ ਕਰ ਦਿੱਤਾ, ਕਿਉਂਕਿ ਗੁਰਮਤਿ ਦੇ ਆਧਾਰ ਤੇ ਸਾਡੀ ਰਹਿਤ ਮਰਜ਼ਾਦਾ ਬਣੀ ਆ, ਗੁਰਮਤਿ ਦੇ ਆਧਾਰ ਤੇ ਸਾਡੀ ਅਰਦਾਸ ਬਣੀ। ਤੇ ਇਹ ਬਾਹਰਲੇ ਕਰਮ ਕਾਂਡਾਂ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਸਭ ਕਹਿੰਦੇ ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੈ ਬੁੱਧ ਵਿਵੇਕ। ਕਿੰਨੇ ਕਰਮ ਕਾਂਡ ਕੀਤੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ, ਪੰਜ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕ। ਮੌਨ ਭਇਓ, ਮੋਨੀ ਬਣ ਗਏ, ਬੋਲਣਾ ਹੀ ਨਹੀਂ ਹੈ। ਸਾਧ ਸੰਗਤ ਜੀ, ਮੈਂ ਹੁਣ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਪਰ ਮਨ ਦੇ ਵਿੱਚ ਆਪਣੇ ਚੱਲ ਰਿਹਾ ਕੁਛ ਨਾ ਕੁਛ ਚੱਲ ਰਿਹਾ, ਮਨ ਚੁੱਪ ਨਹੀਂ ਹੁੰਦਾ। ਕਿੱਦਾਂ ਮਨ ਮੋਨੀ ਬਣ ਜਾਂਗੇ ਆਪਾਂ? ਸਿਰਫ ਜ਼ਬਾਨ ਬੰਦ ਕਰਨ ਦੇ ਨਾਲ? ਸਤਿਗੁਰੂ ਕਹਿੰਦੇ ਨਹੀਂ, ਕਹਿੰਦੇ ਮੌਨ ਪਿਓ ਕਰਪਾਤੀ ਰਹੋ, ਭਾਂਡੇ ਨਹੀਂ ਵਰਤਦਾ, ਹੱਥਾਂ ਤੇ ਖਾਂਦਾ। ਮੌਨ ਪਿਓ ਕਰਪਾਤੀ ਰਹੋ, ਨਗਨ ਫਿਰਿਓ ਬਨ ਮਾਹੀ, ਨੰਗਾ ਹੋ ਕੇ ਜੰਗਲਾਂ 'ਚ ਘੁੰਮ ਰਿਹਾ। ਤੱਟ ਤੀਰਥ, ਇੱਕ ਤੀਰਥ ਦਾ ਤੱਟ ਫੜ ਲੈਣਾ, ਉਹਦੇ ਕਿਨਾਰੇ ਕਿਨਾਰੇ ਤੁਰੀ ਜਾਣਾ। ਤੱਟ ਤੀਰਥ ਸਭ ਧਰਤੀ ਭਰਮਿਓ, ਦੁਬਦਾ ਸੁੱਟ ਕੇ ਨਾਏ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ। ਕਿਸੇ ਨੇ ਕਹਿ ਤਾ ਵੀ ਤੁਸੀਂ ਆਪਣੇ ਆਪ ਨੂੰ ਨਾ ਤੀਰਥਾਂ ਤੇ ਜਾ ਕੇ ਆਰੇ ਦੇ ਨਾਲ, ਆਰਾ ਫਿਰ ਗੌਰਮੈਂਟ ਨੇ ਬੰਦ ਕਰਾਇਆ, ਪਹਿਲਾਂ ਹਰਿਦੁਆਰ ਦੇ ਵਿੱਚ ਸੀ, ਬਨਾਰਸ ਦੇ ਵਿੱਚ ਵੀ ਆਪਣੇ ਆਪ ਨੂੰ ਚਰਾ ਲੈਂਦੇ ਸੀ ਆਰੇ ਦੇ ਨਾਲ ਵੀ ਅਸੀਂ ਮੁਕਤ ਹੋ ਗਏ। ਕਹਿੰਦੇ ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੇ ਬਿਦ, ਜੇ ਲੱਖ ਯਤਨ ਕਰਾਏ। ਕਣਕ ਕਾਮਣੀ ਹੈਬਰ ਗਹਿਬਰ ਬਹੁ ਬਿਧ ਦਾਨ ਦਤਾਰਾ, ਅੰਨ ਬਸਤਰ ਭੂਮ ਬਹੁ ਅਰਪੈ ਨ ਮਿਲੀਏ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ, ਹਾਂ ਹਉ ਕਰਤ ਬੰਧਨ ਮੈਂ ਪਰਿਆ ਨੈ ਮਿਲੀਏ ਇਹ ਜੁਗਤਾ। ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਿਹਾ, ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗਿਆ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਤੇ ਕਹਿੰਦੇ ਕਿੱਥੇ ਪ੍ਰਾਪਤੀ ਹੋਏਗੀ? ਕਹਿੰਦੇ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਲ। ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ। ਸਭ ਕਹਿੰਦੇ ਉਹ ਪ੍ਰਮਾਤਮਾ ਜਿਹੜਾ ਨਾ ਤੇਰੇ ਹਿਰਦੇ ਘਰ ਦੇ ਵਿੱਚ ਬੈਠਾ।
ਇਹਨਾਂ ਨਾਲ ਨਹੀਂ ਮਿਲੇਗਾ। ਇਹ ਜਿਹੜੇ ਤੂੰ ਧਰਮ ਦੇ ਕਰਮ ਸਮਝੀ ਬੈਠਾ ਨਾ, ਇਹਦੇ ਨਾਲ ਰੱਬ ਨਹੀਂ ਮਿਲਣਾ। ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ। ਸਭ ਕਹਿੰਦੇ ਭਾਈ ਬਹੁਤ ਭਟਕਿਆ, ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਪਰਮਾਤਾ। ਪੂਰੀ ਧਰਤੀ ਦਾ ਗਵਨ ਕੀਤਾ, ਭਟਕ ਰਿਹਾ। ਗਵਨ ਕੀਆ ਧਰਤੀ ਪਰਮਾਤਾ। ਤੁਹਾਨੂੰ ਮਿਲਣਗੇ ਜੋਗੀ, ਆਹ ਤੀਰਥ ਤੇ ਚਲੇ ਗਏ, ਹੁਣ ਇੱਧਰ ਜਾਣਾ, ਤਿਆਰੀ ਰਹਿੰਦੀ ਹੈ ਉਹਨਾਂ ਦੀ। ਉਹਨੂੰ ਕਹਿੰਦੇ ਚੱਕਰਵਰਤੀ ਬਣੇ ਹੋਏ, ਘੁੰਮਦੇ ਹੀ ਫਿਰਦੇ ਆ। ਰੱਬ ਮਿਲ ਜਾਏ ਤਾਂ ਘੁੰਮਣ ਨਾਲ ਥੋੜ੍ਹੇ ਮਿਲਣਾ। ਗਵਨ ਕੀਆ ਧਰਤੀ ਪਰਮਾਤਾ। ਗੁਰੂ ਸਾਹਿਬ ਕਹਿੰਦੇ ਇੰਨਾ ਕੁਛ ਕਰ ਲਿਆ, ਇੰਨੇ ਸਾਲ ਕਰ ਲਿਆ, ਪਰ ਇੱਕ ਖਿੰਨ ਹਿਰਦੇ ਸ਼ਾਂਤ ਨਾ ਆਵੇ। ਇੱਕ ਖਿੰਨ ਵਾਸਤੇ ਵੀ ਅੰਦਰ ਸ਼ਾਂਤੀ ਨਹੀਂ ਹਿਰਦੇ ਵਿੱਚ। ਇੱਕ ਖਿੰਨ ਹਿਰਦੇ ਸ਼ਾਂਤ ਨਾ ਆਵੇ, ਜੋਗੀ ਬਹੁੜ ਬਹੁੜ ਉੱਠ ਧਾਵੈ ਜੀਓ। ਤੇ ਜੋਗੀ ਜਿਹੜਾ ਕਹਿੰਦੇ ਬਾਰ-ਬਾਰ ਉੱਠਦਾ ਹੈ, ਦੌੜਦਾ ਹੈ, ਇੱਧਰ ਜਾ ਰਿਹਾ ਹੁਣ, ਇੱਧਰ ਜਾ ਰਿਹਾ, ਇੱਧਰ ਜਾ, ਇੰਨਾ ਰੱਬ ਮਿਲ ਜਾਏਗਾ। ਸਤਿਗੁਰ ਕਹਿੰਦੇ ਗ੍ਰਸਤ ਵਿੱਚ ਰਹਿ, ਸੰਸਾਰ ਦੇ ਵਿੱਚ ਰਹਿ ਤੇ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ। ਫਿਰ ਸਰਵਣ ਕਰੋ, ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਪਰਮਾਤਾ, ਇੱਕ ਖਿਨ ਹਿਰਦੇ ਸ਼ਾਂਤ ਨਾ ਆਵੇ, ਜੋਗੀ ਬਹੁੜ ਬਹੁੜ ਉੱਠ ਧਾਵੈ ਜੀਉ। ਆਖਰ ਵਿੱਚ ਸਤਿਗੁਰ ਗੁਰਮਤਿ ਦੀ ਗੱਲ ਕਰਦੇ ਸਮਝਾ ਰਹੇ ਆ, ਕਰ ਕਿਰਪਾ ਮੋਹਿ ਸਾਧ ਮਿਲਾਇਆ। ਸਾਧ ਕੌਣ? ਮਤਲਬ ਕਿਸੇ ਕੱਪੜਿਆਂ ਦਾ ਨਾਮ ਸਾਧੂ ਨਹੀਂ, ਮੈਨੂੰ ਗੁਰੂ ਨਾਲ ਮਿਲਾ ਦਿੱਤਾ। ਗੁਰੂ ਕੌਣ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ। ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਮਨ ਤੇ ਸਰੀਰ ਠੰਡਾ ਠਾਰ ਹੋ ਗਿਆ, ਅੰਦਰ ਧੀਰਜ ਆ ਗਿਆ, ਸਹਿਜ ਬਣ ਗਿਆ ਜੀਵਨ ਦੇ ਵਿੱਚ, ਆਨੰਦ ਬਣ ਗਿਆ। ਕਦੋਂ? ਜਦੋਂ ਗੁਰੂ ਨਾਲ ਜੁੜ। ਤੇ ਗੁਰੂ ਨਾਲ ਜੁੜਨ ਦਾ ਭਾਵ ਕਿ ਉਹਨੇ ਜੋ ਦੱਸਿਆ ਉਹਨੂੰ ਕਮਾਉਣਾ ਸ਼ੁਰੂ ਕਰ ਦੇ। ਨਹੀਂ ਤਾਂ ਲੋਕੀ ਨਾਮ ਤਾਂ ਰੱਖ ਲੈਂਦੇ ਆ, ਸੀਤਲ ਹੁੰਦੇ ਨਹੀਂ ਹਨ। ਇੱਕ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਸਾਧੂ ਆਇਆ ਤੇ ਸਾਧ ਸੰਗਤ ਜੀ ਉਹਨੇ ਪੂਰੇ ਸਰੀਰ ਨੂੰ ਸਵਾਹ ਮਲੀ ਹੋਈ ਸੀ, ਹੱਥ ਦੇ ਵਿੱਚ ਚਮਟਾ ਫੜਿਆ ਹੋਇਆ ਸੀ। ਆ ਕੇ ਨਾ ਦਰਬਾਰ ਦੇ ਵਿੱਚ ਬੈਠ ਗਿਆ ਤੇ ਪਿੱਛੇ ਇੱਕ ਸਿੱਖ ਗੁਰੂ ਕਾ ਜਿਹੜਾ ਹਾਸੇ ਦੇ ਨਾਲ ਗੁਰਮਤਿ ਦੀ ਗੱਲ ਕਰਦਾ ਸੀ, ਉਹਦਾ ਨਾਮ ਸੀ ਭਾਈ ਸੁਥਰੇ ਸ਼ਾਹ।
ਉਹਨੇ ਦੇਖਿਆ ਵੀ ਇਹਨੇ ਸਵਾਹ ਮਲੀ ਹੈ। ਸਵਾਹ ਤਾਂ ਉੱਥੇ ਹੁੰਦੀ ਨਾ ਸਾਧ ਸੰਗਤ ਜੀ ਜਿੱਥੇ ਅੱਗ ਹੋਵੇ, ਸਵਾਹ ਤਾਂ ਉੱਥੇ ਹੁੰਦੀ ਹੈ ਨਾ, ਰਾਖ ਉੱਥੇ ਹੁੰਦੀ ਜਿੱਥੇ ਅੱਗ ਹੁੰਦੀ। ਉਹ ਕੋਲ ਜਾ ਕੇ ਬਹਿ ਗਿਆ। ਨਾਮ ਕੀ ਹੈ? ਸੀਤਲ ਦਾਸ। ਉਹਨੇ ਨਾ ਸਵਾਹ ਦੀ ਚੁਟਕੀ ਭਰ ਲਈ ਇੱਕ, ਥੋੜ੍ਹਾ ਜਿਹਾ ਅੱਗੇ ਹੋ ਕੇ ਬਹਿ ਗਿਆ। ਫਿਰ ਉਹਨੇ ਅੱਗੇ ਸੁਥਰੇ ਸ਼ਾਹ ਨੇ ਇੱਕ ਚੁਟਕੀ ਹੋਰ ਸਵਾਹ ਦੀ ਭਰ ਲਈ। ਜਦੋਂ ਤਿੰਨ ਚਾਰ ਚੁਟਕੀਆਂ ਭਰੀਆਂ ਨਾ, ਤੇ ਗੁੱਸੇ ਵਿੱਚ ਆ ਗਿਆ, ਅੱਖਾਂ ਲਾਲ, ਤੇ ਮਗਰ ਪੈ ਗਿਆ। ਚਮਟਾ ਚੁੱਕਿਆ ਤੇ ਸੁਥਰੇ ਸ਼ਾਹ ਜੀ ਅੱਗੇ ਅੱਗੇ ਤੇ ਸੀਤਲ ਦਾਸ ਜੀ ਪਿੱਛੇ ਪਿੱਛੇ। ਤੇ ਜਦੋਂ ਘੁੰਮ ਫਿਰ ਕੇ ਆਇਆ ਨਾ, ਘੁਮਾਇਆ ਚੰਗੀ ਤਰ੍ਹਾਂ ਅਨੰਦਪੁਰ ਸਾਹਿਬ ਦੀਆਂ ਗਲੀਆਂ, ਕਲਗੀਧਰ ਪਾਤਸ਼ਾਹ ਨੂੰ ਸ਼ਿਕਾਇਤ ਕਰਦੇ, ਇੱਦਾਂ ਦੇ ਸਿੱਖ ਰੱਖੇ ਆ। ਗੁਰੂ ਸਾਹਿਬ ਕਹਿੰਦੇ ਸੁਥਰੇ ਸ਼ਾਹ ਕਿਉਂ ਮਹਾਂਪੁਰਸ਼ਾਂ ਨੂੰ ਪਰੇਸ਼ਾਨ ਕਰਦਾ ਹੈ? ਸਤਿਗੁਰੂ ਜੀ ਮੈਂ ਤਾਂ ਇੰਨਾ ਕੁ ਦੇਖ ਰਿਹਾ ਸੀ ਵੀ ਇਹ ਸਵਾਹ ਹੈ ਤੇ ਅੱਗ ਵੀ ਹੋਏਗੀ ਨਾ, ਤੇ ਜਿੱਥੇ ਅੱਗ ਹੁੰਦੀ ਉੱਥੇ ਸਵਾਹ ਹੁੰਦੀ। ਮੈਂ ਤਾਂ ਚੈੱਕ ਕਰਦਾ ਪਿਆ ਸੀ ਵੀ ਨਾਮ ਹੀ ਸੀਤਲ ਦਾਸ ਹੈ। ਇਹ ਬਾਣੀ ਦੇ ਬਚਨ ਵੀ ਹੈ, ਅੰਤਰ ਅਗਨ ਬਾਹਰ ਤਨ ਸਵਾਹ, ਗਲ ਪਾਥਰ ਕੈਸੇ ਤਰੇ ਅਥਾਹ। ਅੰਦਰ ਅੱਗ ਹੈ ਤੇ ਬਾਹਰ ਤਾਂ ਹੀ ਤਾਂ ਸਵਾਹ ਮੜੀ ਹੋਈ ਹੈ। ਉਹ ਇਸ ਕਰਕੇ ਵੀ ਮਲਦੇ ਹੁੰਦੇ ਸੀ, ਨਹਾਉਣਾ ਹੁੰਦਾ ਨਹੀਂ ਸੀ ਕਿ ਜੂਆਂ ਨਾ ਪੈ ਜਾਣ ਸਰੀਰ ਦੇ ਵਿੱਚ, ਮੈਲ ਇਕੱਠੀ ਹੋ ਜਾਣੀ, ਇਸ ਕਰਕੇ ਵੀ ਸਵਾਹ ਲਾਉਂਦੇ ਸੀ। ਪਰ ਸਤਿਗੁਰੂ ਕਹਿੰਦੇ ਸੀਤਲ ਨਹੀਂ ਹੋਇਆ, ਧੀਰਜ ਨਹੀਂ ਆਇਆ। ਗੱਲਾਂ ਤਾਂ ਤੁਸੀਂ ਮੇਰੇ ਕੋਲ ਵੀ ਕਰਾ ਲਓ ਸੰਤੋਖ ਦੀਆਂ, ਧੀਰਜ ਦੀਆਂ। ਮੈਂ 10 ਰੁਪਈਏ ਪਿੱਛੇ ਵੀ ਆਪਣੇ ਇਮਾਨ ਨੂੰ ਗਰਾ ਲੈਂਦਾ, 10-20 ਰੁਪਈਏ ਪਿੱਛੇ ਗਲਾ। ਗੱਲ ਤਾਂ ਆਪਾਂ ਬਹੁਤ ਵੱਡੀ ਕਰਦੇ ਹਾਂ, ਧੀਰਜ ਦੀ ਕਰਦੇ ਹਾਂ, ਸੰਤੋਖ ਦੀ ਕਰਦੇ ਹਾਂ। ਪਰ ਕਦੋਂ ਆਏਗਾ? ਕਹਿੰਦੇ ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ। ਜਦੋਂ ਗੁਰੂ ਪ੍ਰਾਪਤ ਹੋ, ਗੁਰੂ ਦੀ ਪ੍ਰਾਪਤੀ ਹੋਈ, ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸੀਤਲ ਧੀਰਜ ਪਾਇਆ, ਪ੍ਰਭ ਅਬਿਨਾਸੀ ਵਸਿਆ ਘਟ ਭੀਤਰ। ਉਹ ਘਟ ਦੇ ਵਿੱਚ ਪ੍ਰਭੂ ਅਬਿਨਾਸੀ ਜਿਹੜਾ ਨਾ ਕਦੇ ਨਾਸ ਹੋਣ ਵਾਲਾ ਨਹੀਂ। ਜੋ ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਸਤਿਗੁਰੂ ਨੇ ਇੱਦਾਂ ਦਾ ਵਰ ਦਿੱਤਾ, ਇੱਦਾਂ ਦਾ ਪ੍ਰਭੂ ਪਤੀ ਆ। ਦੁਨਿਆਵੀ ਤੌਰ ਤੇ ਕਦੇ ਪਤਨੀ ਪਹਿਲਾਂ ਚਲੇ ਜਾਂਦੀ ਸੰਸਾਰ ਤੋਂ, ਕਦੇ ਪਤੀ ਚਲੇ ਜਾਂਦਾ ਹੈ, ਪਰ ਉਹ ਇੱਦਾਂ ਦੇ ਪਤੀ ਨਾਲ ਸਾਡਾ ਵਿਆਹ ਮੇਰੇ ਸਤਿਗੁਰੂ ਜੀ ਕਰਾਉਣਾ ਚਾਹੁੰਦੇ ਆ ਗੁਰਮਤਿ ਦੇ ਅਨੁਸਾਰ। ਕਹਿੰਦੇ ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ। ਤੇ ਸਭ ਕਹਿੰਦੇ ਪ੍ਰਭ ਅਬਿਨਾਸੀ, ਜਿਹੜਾ ਨਾਸ ਹੋਣ ਵਾਲਾ ਨਹੀਂ ਹੈ। ਪ੍ਰਭ ਅਬਿਨਾਸੀ ਵਸਿਆ ਘਟ ਭੀਤਰ, ਅੰਦਰ ਹਿਰਦੇ ਵਿੱਚ ਵਸ ਗਿਆ। ਹਰ ਮੰਗਲ ਨਾਨਕ ਗਾਵਹਿ ਜੀਓ। ਜਿੱਥੇ ਉਹ ਵਸ ਗਿਆ ਤੇ ਫਿਰ ਕਹਿੰਦੇ ਮੰਗਲ, ਅੰਦਰ ਖੁਸ਼ੀਆਂ ਹੀ ਖੁਸ਼ੀਆਂ, ਆਨੰਦ ਹੀ ਆਨੰਦ ਹੈ। ਕਦੋਂ ਆਨੰਦ ਆਉਣਾ? ਜਦੋਂ ਸਤਿਗੁਰੂ ਨੇ ਅੰਦਰ ਆਉਣਾ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਿਉਂਕਿ ਇਹ ਗੁਰੂ ਅਮਰਦਾਸ ਜੀ ਦੀ ਅਵਸਥਾ ਹੈ।
ਹਾਂ, ਤੁਹਾਡੇ ਵਿੱਚ ਹੋਏਗਾ ਕੋਈ ਪ੍ਰੇਮੀ ਜਿਹਦੀ ਅਵਸਥਾ ਬਣ ਗਈ ਹੋਵੇਗੀ। ਮੈਂ ਆਪਣਾ ਦਾਅਵਾ ਨਹੀਂ ਕਰ ਰਿਹਾ ਕਿ ਮੈਂ ਰੱਬ ਨੂੰ ਪਾ ਲਿਆ। ਇਹ ਤਾਂ ਗੁਰੂ ਅਮਰਦਾਸ ਜੀ ਕਹਿੰਦੇ ਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਕਿੱਦਾਂ ਪਾਇਆ? ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਾਧਾਈਆਂ। ਜਦੋਂ ਉਹ ਮਨ ਵਿੱਚ ਆ ਗਿਆ, ਪ੍ਰਭ ਅਬਨਾਸੀ ਵਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਓ। ਗੁਰੂ ਸਾਹਿਬ ਕਿਰਪਾ ਕਰਨ। ਇਹ ਮਾਝ ਰਾਗ ਦਾ ਪੰਜਵੇਂ ਪਾਤਸ਼ਾਹ ਜੀ ਦਾ ਪੰਜਵਾਂ ਸ਼ਬਦ ਸੀ। ਕੱਲ੍ਹ ਅਗਲੇ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਅਤੇ ਆਪ ਜੀ ਦੇ ਸਹਿਯੋਗ ਦੇ ਨਾਲ ਕਰਨ ਦਾ ਯਤਨ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।